ਸ਼੍ਰੀ ਅਕਾਲ ਜੀ, ਪੰਜਾਬੀ ਟੂਡੇ ਨਿਊਜ਼ ਦੇ ਆਪ ਦਾ ਸਵਾਗਤ ਹੈ। ਅੱਜ ਦੀ ਤਾਜ਼ਾ ਖਬਰ, ਅੰਮ੍ਰਿਤਪਾਲ ਦੀ ਸੰਸਦ ਦੀ ਹਾਜ਼ਰੀ ਤੇ ਪੰਜਾਬ ਗਵਰਨਮੈਂਟ ਚੁੱਪ, ਹਾਈ ਕੋਰਟ ਦੇ ਉੱਠੇ ਸਵਾਲਾਂ ਤੇ ਹੁਣ ਤੱਕ ਹਾਂ ਜਾਂ ਨਹੀਂ ਤੈਅ ਨਹੀਂ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਸੋਮਵਾਰ ਨੂੰ ਪੰਜਾਬ ਸਰਕਾਰ ਦੀ ਕਾਰਜਪ੍ਰਣਾਲੀ ਤੇ ਉਸ ਸਮੇਂ ਸਵਾਲ ਖੜ੍ਹੇ ਹੋ ਗਏ, ਜਦੋਂ ਇਹ ਦੱਸਿਆ ਗਿਆ ਕਿ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਨੂੰ ਸੰਸਦ ਦੇ ਬਚਨ ਬਜਟ ਸੈਸ਼ਨ ਦੇ ਦਾਖਲ ਹੋਣ ਦੀ ਇਜਾਜ਼ਤ ਦੇਣ ਲਈ ਜਾਂ ਨਾ ਦੇਣ ਬਾਰੇ ਰਾਜ ਸਰਕਾਰ ਨੇ ਅਜੇ ਤੱਕ ਕੋਈ ਰਸਮੀ ਹੁਕਮ ਜਾਰੀ ਨਹੀਂ ਕੀਤਾ ਗਿਆ ਹੈ। ਇਹਨਾਂ ਜਾਣਕਾਰੀਆਂ ਜਾਣਕਾਰੀ ਐਡੀਸ਼ਨਲ ਸੋਲਿਸਿਟਰ ਜਨਰਲ ਸੱਤਿਆ ਪਾਲ ਜੈਨ ਨੇ ਮੁੱਖ ਜੱਜ ਸ਼ੀਲ ਨਾਗੂ ਦੀ ਅਗਵਾਈ ਵਿੱਚ ਬੈਂਚ ਦੇ ਸਾਹਮਣੇ ਦਿੱਤੀ, ਜਦੋਂ ਅਦਾਲਤ ਅੰਮ੍ਰਿਤਪਾਲ ਦੀ ਤੀਜੀ ਨਿਵਾਰਣ ਹਿਰਾਸਤ ਦੇ ਹੁਕਮ ਨੂੰ ਚੁਣੌਤੀ ਦੇਣ ਵਾਲੀ ਪਟੀਸ਼ਨ ਤੇ ਸੁਣਵਾਈ ਕਰ ਰਹੀ ਸੀ, ਤਾਂ ਅਦਾਲਤ ਨੇ ਦੱਸਿਆ ਕਿ ਅੰਮ੍ਰਿਤਾ ਅੰਮ੍ਰਿਤਪਾਲ ਸਿੰਘ ਤੇਈ ਮਾਰਚ ਵੀਹ ਸੌ ਤੇਈ ਨੂੰ ਰਾਸ਼ਟਰੀ ਸੁਰੱਖਿਆ ਐਕਟ ਐਨ ਐਸ ਏ ਤਹਿਤ ਲਗਾਤਾਰ ਹਿਰਾਸਤ ਵਿੱਚ ਹਨ ਤੇ ਹੁਣ ਵੀ ਉਹ ਜੇਲ੍ਹ ਵਿੱਚ ਬੰਦ ਹਨ, ਜਦੋਂ ਕਿ ਇਹ ਇੱਕ ਚੁਣੇ ਹੋਏ ਸੰਸਦ ਮੈਂਬਰ ਹਨ। ਹਾਈ ਕੋਰਟ ਨੇ ਇਸ ਤੋਂ ਪਹਿਲਾਂ ਤੇਈ ਜਨਵਰੀ ਨੂੰ ਪੰਜਾਬ ਸਰਕਾਰ ਨੂੰ ਨਿਰਦੇਸ਼ ਦਿੱਤਾ ਸੀ ਕਿ ਉਹ ਅੰਮ੍ਰਿਤਪਾਲ ਸਿੰਘ ਦੀ ਇਸ ਪਟੀਸ਼ਨ ਤੇ ਸੱਤ ਕੰਮਕਾਜੀ ਦਿਨਾਂ ਦੇ ਅੰਦਰ ਫੈਸਲਾ ਲਵੇ, ਜਿਸ ਦਿਨ ਉਹਨਾਂ ਸੰਸਦ ਦੇ ਆਗਾਮੀ ਬਜਟ ਸੈਸ਼ਨ ਵਿੱਚ ਹਿੱਸਾ ਲੈਣ ਦੀ ਆਰਜ਼ੀ ਰਿਹਾਈ ਅਤੇ ਪਰੋਲ ਦੀ ਮੰਗ ਕੀਤੀ ਸੀ। ਪਰ ਦੋ ਫਰਵਰੀ ਦੀ ਸੁਣਵਾਈ 'ਚ ਸਰਕਾਰ ਸਵੀਕਾਰ ਕੀਤਾ ਸੀ ਕਿ ਹੁਣ ਤੱਕ ਉਸ ਮੰਗ ਪੱਤਰ ਤੇ ਕੋਈ ਫੈਸਲਾ ਨਹੀਂ ਲਿਆ ਗਿਆ ਹੈ ਤੇ ਅਦਾਲਤ ਨੇ ਸਪਸ਼ਟ ਕੀਤਾ ਕਿ ਰਾਸ਼ਟਰੀ ਸੁਰੱਖਿਆ ਐਕਟ ਦੀ ਧਾਰਾ ਪੰਦਰਾਂ ਤਹਿਤ ਅਰਜ਼ੀ ਰਿਹਾਈ ਦੀ ਸ਼ਕਤੀ ਸੰਬੰਧਿਤ ਸਰਕਾਰ ਕੋਲ ਹੁੰਦੀ ਹੈ। ਇਸ ਮਾਮਲੇ ਵਿੱਚ ਇਹ ਅਧਿਕਾਰ ਪੰਜਾਬ ਸਰਕਾਰ ਕੋਲ ਹੈ ਤੇ ਗ੍ਰਹਿ ਸਕੱਤਰ ਤੇ ਗ੍ਰਹਿ ਅਤੇ ਨਿਆਂ ਵਿਭਾਗ ਪੰਜਾਬ ਸਰਕਾਰ ਨੂੰ ਸਤਾਰਾਂ ਜਨਵਰੀ ਦੀ ਅਰਜ਼ੀ ਤੇ ਫੈਸਲਾ ਲੈ ਕੇ ਤੁਰੰਤ ਪਟੀਸ਼ਨਰ ਅਤੇ ਉਸ ਦੇ ਵਕੀਲ ਨੂੰ ਸੂਚਿਤ ਕਰਨ ਦਾ ਹੁਕਮ ਦਿੱਤਾ ਸੀ। ਇਸ ਦੇ ਬਾਵਜੂਦ ਫਾਈਲਾਂ ਤੇ ਕੋਈ ਠੋਸ ਪ੍ਰਗਤੀ ਨਹੀਂ ਹੋਈ ਹੈ। ਅੰਮ੍ਰਿਤਪਾਲ ਨੇ ਅਦਾਲਤ ਅੱਗੇ ਇਹ ਤਰਕ ਰੱਖਿਆ ਹੈ ਕਿ ਉਹ ਇੱਕ ਮੌਜੂਦਾ ਸੰਸਦ ਮੈਂਬਰ ਹਨ ਤੇ ਸੰਸਦ 'ਚ ਉਹਨਾਂ ਦੀ ਮੌਜੂਦਗੀ ਉਹਨਾਂ ਦੀ ਸੰਵਿਧਾਨਕ ਫਰਜ਼ ਹੈ, ਇਸ ਲਈ ਉਹਨਾਂ ਨੂੰ ਬਜਟ ਸੈਸ਼ਨ ਦਾ ਹਿੱਸਾ ਲੈਣ ਲਈ ਆਰਜ਼ੀ ਰਿਹਾਈ ਦਿੱਤੀ ਜਾਣੀ ਚਾਹੀਦੀ ਸੀ। ਉਹਨਾਂ ਸਤਾਰਾਂ ਜਨਵਰੀ ਨੂੰ ਗ੍ਰਹਿ ਸਕੱਤਰ ਨੂੰ ਪੱਤਰ ਭੇਜਿਆ ਤੇ ਕੋਈ ਵੀ ਜਵਾਬ ਨਹੀਂ ਮਿਲਿਆ। ਸੰਸਦ ਦੇ ਬਜਟ ਸੈਸ਼ਨ ਪੜਾਵਾਂ ਵਿੱਚ ਹੈ ਤੇ ਪਹਿਲਾ ਪੜਾਅ ਅਠਾਈ ਜਨਵਰੀ ਤੋਂ ਤੇਈ ਫਰਵਰੀ ਤੱਕ, ਦੂਜਾ ਪੜਾਅ ਨੌਂ ਮਾਰਚ ਤੋਂ ਦੋ ਅਪ੍ਰੈਲ ਤੱਕ ਚੱਲੇਗਾ। ਸਮਾਂ ਬੀਤਣ ਨਾਲ ਉਹਨਾਂ ਦੀ ਸੰਵਿਧਾਨਕ ਭੂਮਿਕਾ ਅਸਰ ਪੈ ਰਿਹਾ ਤੇ ਸੁਣਵਾਈ ਦੌਰਾਨ ਅਦਾਲਤ ਸਾਹਮਣੇ ਇਹ ਸੰਵਿਧਾਨਕ ਸਵਾਲ ਵੀ ਉੱਭਰਿਆ ਹੈ ਕਿ ਇੱਕ ਚੁਣੇ ਹੋਏ ਸੰਸਦ ਮੈਂਬਰ ਨੂੰ, ਜੋ ਹਿਰਾਸਤ ਵਿੱਚ ਹੈ, ਬਿਨਾਂ ਕਿਸੇ ਸਪਸ਼ਟ ਹੁਕਮ ਦੇ ਅਣਮਿੱਥੇ ਸਮੇਂ ਲਈ ਸੰਸਦ 'ਚ ਆਪਣੀ ਭੂਮਿਕਾ ਨਿਭਾਉਣ ਤੋਂ ਰੋਕਿਆ ਜਾ ਸਕਦਾ ਹੈ। ਸਰਕਾਰ ਦੇ ਬਿਆਨਾਂ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਅਦਾਲਤੀ ਨਿਰਦੇਸ਼ਾਂ ਦੇ ਬਾਵਜੂਦ ਪ੍ਰਸ਼ਾਸਨ ਪੱਧਰ 'ਤੇ ਕੋਈ ਠੋਸ ਕਦਮ ਨਹੀਂ ਚੁੱਕਿਆ ਗਿਆ।